ਅੱਜ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ, ਤਾਂ ਸਾਡੇ ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ। ਤਾਂ ਨਾਲ ਹੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਹਲਕਾ ਐਮਐਲਏ ਸ਼ਾਮ ਚੁਰਾਸੀ ਸਾਡੇ ਡਾਕਟਰ ਰਵਜੋਤ ਜੀ ਦਾ, ਜੋ ਕਿ ਅੱਜ ਪੰਜਾਬ ਵਾਸੀਆਂ ਲਈ ਬਹੁਤ ਹੀ ਵਧੀਆ, ਬਹੁਤ ਹੀ ਵੱਡਾ ਤੋਹਫਾ ਲੈ ਕੇ ਆਇਆ। ਮੈਂ ਤੋਹਫਾ ਹੀ ਕਹੂੰਗਾ ਕਿਉਂਕਿ ਇਹ ਦਸ ਲੱਖ ਦਾ ਜੋ ਹੈਲਥ ਕਾਰਡ ਸਕੀਮ ਅੱਜ ਲੈ ਕੇ ਆਏ ਆ, ਅਸੀਂ ਅੱਜ ਉਹਦੀ ਸ਼ੁਰੂਆਤ ਆਲੋਵਾਲ ਪਿੰਡ ਤੋਂ ਕੀਤੀ ਹੈ। ਕੈਂਪ ਲਾਇਆ ਆ, ਤਾਂ ਆਪਾਂ ਦੇਖੋ ਆਪ ਵੀ ਬਣਾ ਵੀ ਰਹੇ ਹਾਂ ਕਾਰਡ। ਤਾਂ ਬਾਕੀ ਸਾਡੇ ਡਾ- ਡਾਕਟਰ ਰਵਜੋਤ ਜੀ ਸਾਡੇ ਹਲਕਾ ਸ਼ਾਮ ਚੁਰਾਸੀ ਐਮਐਲਏ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ ਕਿ ਉਹਨਾਂ ਨੇ ਜੋ ਸਾਡੀ ਡਿਊਟੀ ਲਾਈ ਹੈ ਬਲਾਕ ਪ੍ਰਧਾਨ ਹੋਣ ਦੇ ਨਾਤੇ ਮੈਂ ਵਿਕਰਮਵੀਰ, ਕਿ ਤਾਂ ਆਪਾਂ ਕਿਸੇ ਵੀ ਘਰ ਨੂੰ ਇਸ ਸਕੀਮ ਤੋਂ ਵਾਂਝੇ ਨਹੀਂ ਰਹਿਣ ਦੇਣਾ। ਬਾਕੀ ਮੈਂ ਸਾਰੇ ਹੀ ਪਿੰਡ ਵਾਸੀਆਂ ਨੂੰ, ਸਾਰੇ ਹੀ ਹਲਕਾ ਵਾਸੀਆਂ ਨੂੰ ਅਪੀਲ ਕਰਦਾ ਕਿ ਆਓ ਤੇ ਇਹ ਕਾਰਡ ਜ਼ਰੂਰ ਬਣਾਓ, ਕਿਉਂਕਿ ਇਹ ਇਕੱਲਾ ਕਾਰਡ ਨਹੀਂ, ਇਹ ਕਾਰਡ ਇੱਕ ਸਮਝ ਲਓ ਕਿ ਤੁਹਾਡੇ ਕੋਲ ਦਸ ਲੱਖ ਰੁਪਇਆ ਪਿਆ ਆ ਔਖੀ ਘੜੀ ਲਈ। ਮੈਂ ਤਾਂ ਕਹਿੰਦਾ ਪਰਮਾਤਮਾ ਕਿਸੇ ਉੱਪਰ ਉੱਪਰ ਔਖੀ ਘੜੀ ਲਿਆਵੇ ਨਾ, ਬਟ ਇਹ ਦਸ ਲੱਖ ਰੁਪਏ ਦਾ ਤੁਹਾਡਾ ਮਤਲਬ ਸਹਿਯੋਗ ਜੋ ਸਰਕਾਰ ਵੱਲੋਂ ਆ, ਤਾਂ ਉਹ ਤੁਸੀਂ ਇਹ ਕਾਰਡ ਆ ਕੇ ਜ਼ਰੂਰ ਬਣਾਓ। ਤਾਂ ਬਾਕੀ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਬਣਾ ਰਹੇ ਹਾਂ। ਸਾਡੇ ਬਾਨੀ ਬਾਨੀ ਜੀ ਲੱਗੇ ਆ ਯੂਥ ਕੋਆਰਡੀਨੇਟਰ ਸਾਡੇ ਨਾਲ, ਸਾਡੇ ਸੀਐਸਸੀ ਕੋਆਰਡੀਨੇਟਰ ਰਿੰਕੂ ਬਾਈ ਲੱਗੇ ਆ, ਗੁਰਦੀਪ ਸਿੰਘ ਜੀ, ਤਾਂ ਸਾਡੇ ਅਭਿਸ਼ੇਕ ਜੀ ਜਿਹੜਾ ਸੈਂਟਰ ਸੀਐਸਸੀ ਸੈਂਟਰ, ਬਹੁਤ ਹੀ ਆਪਣਾ ਤਨਦੇਹੀ ਨਾਲ ਕੰਮ ਕਰ ਰਹੇ ਆ ਸਾਰੇ। ਬਾਕੀ ਮੈਂ ਫਿਰ ਅਪੀਲ ਕਰਦਾ ਡਾਕਟਰ ਰਵਜੋਤ ਜੀ ਸਾਡੇ ਹਲਕਾ ਸ਼ਮਜਾ ਸੀ ਉਹਨਾਂ ਵੱਲੋਂ ਕਿ ਆਓ, ਆ ਕੇ ਹੈਲਥ ਕਾਰਡ ਜ਼ਰੂਰ ਬਣਾਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।